ਲੋਕਾਂ ਨੂੰ ਸਾਡੀ ਇਹੀ ਅਪੀਲ ਹੈਗੀ ਹੈ ਜੀ, ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈਗੀ ਤੇ ਨਿਸ਼ਚਿੰਤ ਰਹੋ। ਜਿਹੜਾ ਪਾਣੀ ਦਾ ਲੈਵਲ ਆ ਹੁਣ ਘਟਣਾ ਸ਼ੁਰੂ ਹੋ ਗਿਆ ਹੈਗਾ ਤੇ ਜਿਹੜਾ ਪਾਣੀ ਲਗਭਗ 750.6 ਚੱਲ ਰਿਹਾ ਸੀਗਾ, ਹੁਣ 750.54 ਦੀ ਰਿਪੋਰਟ ਆਪਣੇ ਕੋਲ ਆ ਚੁੱਕੀ ਹੈਗੀ ਹੈ।
ਜੀ। ਜੀ।
ਇਸੇ ਤਰ੍ਹਾਂ ਨਾਲ ਜਿਹੜੀ ਟਾਂਗਰੀ ਨਦੀ ਹੈ, ਉਹਦਾ ਵੀ ਪਾਣੀ ਘਟਣਾ ਸ਼ੁਰੂ ਹੋ ਗਿਆ ਹੈਗਾ। ਇਸ ਤੋਂ ਬਾਅਦ ਮਾਰਕੰਡੇ ਦਾ ਪਾਣੀ ਵੀ ਘਟ ਰਿਹਾ ਹੈਗਾ। ਤੇ ਫਿਰ ਵੀ ਅਸੀਂ ਤਾਂ ਹਾਂ ਹੀ ਬੇਨਤੀ ਕਰਾਂਗੇ, ਥੋੜ੍ਹਾ ਜਿਹਾ ਇਹਤਿਆਤ ਰੱਖੋ, ਇੱਕ ਦਿਨ ਹੋਰ ਸਾਵਧਾਨੀ ਰੱਖੋ, ਪਰ ਦਿਮਾਗੀ ਤੌਰ 'ਤੇ ਕੋਈ ਵੀ ਮਤਲਬ ਵਜ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ। ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਪਾਣੀ ਘਟਣਾ ਸ਼ੁਰੂ ਹੋ ਗਿਆ ਹੈਗਾ ਜੀ, ਹੁਣ ਸਭ ਕੁਝ ਠੀਕ ਹੀ ਰਹੂਗਾ ਜੀ।
ਇਹ ਜਿਹੜੇ ਕੋਈ ਕਿਸੇ ਦਾ ਨੁਕਸਾਨ ਜ਼ਮੀਨੀ ਜਾਂ ਖੇਤਾਂ ਦਾ ਹੋਇਆ, ਉਹਦੇ ਵੱਲੋਂ ਤੁਹਾਡੇ ਕਾਰਵਾਈ ਕੀ ਹੋਊ?
ਉਹਦੀ ਗਿਰਦਾਵਰੀ ਜਿਹੜੀ ਹੈਗੀ ਆ ਕਰਾਈ ਜਾਊਗੀ ਜੀ ਪ੍ਰੋਪਰ, ਤੇ ਗਿਰਦਾਵਰੀ ਦੇ ਮੁਤਾਬਕ ਜੋ ਖਰਾਬਾ ਬਣੂਗਾ ਉਹ ਸਰਕਾਰ ਪਾਸ ਭੇਜ ਕੇ ਬਣਦਾ ਜਿਹੜਾ ਮੁਆਵਜ਼ਾ ਦਿੱਤਾ ਜਾਵੇਗਾ ਜੀ।
ਤੇ ਨਿਗਰਾਨੀ ਮਤਲਬ ਮਿਲਟਰੀ ਵਗੈਰਾ ਕੋਈ ਤਾਇਨਾਤ ਰਹੂਗੀ ਉੱਥੇ ਜੀ?
ਆਰਮੀ ਹਲੇ ਇਹਤਿਆਤਨ ਅਸੀਂ ਰੱਖੀ ਹੋਈ ਹੈ, ਅੱਜ ਵੀ ਹੈਗੀ ਆ ਇਹ। ਅਸੀਂ ਧੰਨਵਾਦ ਕਰਦੇ ਹਾਂ ਇੰਡੀਅਨ ਆਰਮੀ ਦਾ ਬਹੁਤ ਜ਼ਿਆਦਾ ਜੀ, ਜਿਨ੍ਹਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਹੈਗਾ ਜੀ।
ਕਿਸਾਨਾਂ ਦਾ।
ਤੇ ਕਿਸਾਨਾਂ ਦਾ ਧੰਨਵਾਦ ਕਰਦੇ ਹਾਂ, ਜਿਹੜੇ ਪਿੰਡ ਵਾਲਿਆਂ ਨੇ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਜੀ। ਇੱਕ ਵਾਰ ਤਾਂ ਬੰਨ੍ਹ ਵੀ ਉਹਨਾਂ ਨੇ ਆਪ ਬੰਨ੍ਹ ਲਿਆ ਹੈਗਾ ਜੀ, ਅਸੀਂ ਦੇਖਿਆ ਇੱਕ ਦੋ ਵਾਰੀ। ਤੇ ਸਾਰਿਆਂ ਦਾ ਧੰਨਵਾਦੀ ਹਾਂ ਜੀ ਬਹੁਤ ਬਹੁਤ ਜ਼ਿਆਦਾ ਜੀ।
ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 11 ਸਤੰਬਰ 2025 ਨੂੰ ਅਸੀਂ ਘੱਗਰ ਤੇ ਬਾਬਾ ਭੂਰੀ ਜੀ ਵਾਲੇ ਦੇ ਪੜਾਅ ਦੇ ਕੋਲ ਖੜ੍ਹੇ ਹਾਂ ਔਰ ਤੁਹਾਨੂੰ ਸਾਰਿਆਂ ਦੇ ਨਾਲ ਇਹ ਵੀਡੀਓ ਸਾਂਝੀ ਕਰਦਿਆਂ ਹੋਇਆਂ ਸਾਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿਉਂਕਿ ਪਾਣੀ ਦਾ ਜਿਹੜਾ ਪੱਧਰ ਹੈ ਉਹ ਨਿਰੰਤਰ ਘਟਦਾ ਜਾ ਰਿਹਾ। ਅਸੀਂ ਸਮੂਹ ਸਾਧ ਸੰਗਤ ਦਾ, ਸਾਰੇ ਕਲੱਬ, ਸਮਾਜ ਸੇਵੀ ਸੰਸਥਾਵਾਂ ਦਾ, ਸਾਰੇ ਪੱਤਰਕਾਰ ਭਾਈਚਾਰੇ ਦਾ ਪ੍ਰਸ਼ਾਸਨ ਦਾ, ਆਰਮੀ ਦਾ ਔਰ ਹਰ ਇੱਕ ਉਸ ਦਾਨੀ ਸੱਜਣ ਦਾ ਜਿਸ ਨੇ ਇਸ ਮੋਰਚੇ ਦੇ ਵਿੱਚ ਆਪਣਾ ਹਿੱਸਾ ਪਾਇਆ, ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਹਰ ਇੱਕ ਨੇ ਇਹ ਜਿਹੜੀ ਜ਼ਿੰਮੇਵਾਰੀ ਹੈ ਬਾਖੂਬੀ ਦਿਨ ਰਾਤ ਨਿਭਾਉਂਦਿਆਂ ਹੋਇਆਂ ਅੱਜ ਜਿਹੜਾ ਆਸ ਦੀ ਕਿਰਨ ਹੈ ਉਹ ਸਾਨੂੰ ਦਿਸਣ ਲੱਗੀ ਹੈ, ਜਿਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਲੰਮਾ ਰਕਬਾ ਸੀਗਾ ਉਹ ਤਬਾਹ ਹੋਣੋਂ ਬਚ ਗਿਆ। ਸੋ ਸਾਡੇ ਵੱਲੋਂ ਨਾਲ ਇੱਕ ਬੇਨਤੀ ਹੈ ਕਿ ਜਿੱਥੇ ਪਾਣੀ ਘਟਣ ਦੇ ਨਾਲ ਰਾਹਤ ਮਹਿਸੂਸ ਹੋਈ ਹੈ, ਪਰ ਅੱਜ ਦੀ ਜਿਹੜੀ ਰਾਤ ਹੈ ਉਹ ਵੀ ਬਹੁਤ ਜ਼ਰੂਰੀ ਹੈ ਕਿ ਇਹਦੀ ਜਿਹੜੀ ਨਿਗਰਾਨੀ ਹੈ ਉਹ ਜ਼ਰੂਰ ਕੀਤੀ ਜਾਵੇ। ਔਰ ਸਾਡੀ ਬੇਨਤੀ ਪ੍ਰਵਾਨ ਕਰਨਾ ਸਾਰੇ ਨੌਜਵਾਨ ਵੀਰਾਂ ਨੂੰ ਕਿ ਉਹ ਸਮਾਂ ਕੱਢ ਕੇ ਅੱਜ ਰਾਤ ਦੀ ਡਿਊਟੀ ਦੇ ਉੱਤੇ ਪਹਿਰਾ ਦੇਣ। ਔਰ ਫੇਰ ਦੁਬਾਰਾ ਸਾਰੀ ਸਮੂਹ ਸਾਧ ਸੰਗਤ ਦਾ ਔਰ ਸਾਰੇ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।